ਕਿ ਉਹਨਾਂ ਦਾ ਤਾਲਮੇਲ, ਅੱਜ ਉਹ ਕਹਿੰਦੇ ਤਾਲਮੇਲ ਨਹੀਂ, ਤੇ ਜਿਹੜੀਆਂ ਪਹਿਲਾਂ ਵੋਟਾਂ ਲਈਆਂ ਨੇ ਉਦੋਂ ਖਾਲਿਸਤਾਨ ਦੇ ਨਾਂ ਤੇ ਲਈਆਂ ਨੇ। ਤੇ ਮੈਂ ਕਿਹਾ ਕਿ ਜਦੋਂ ਤਾਂ ਇਲੈਕਸ਼ਨ ਸੀ ਉਦੋਂ ਤਾਂ ਭਾਈ ਸਾਹਿਬ ਦੀ ਕੋਈ ਅਪੀਲ ਨਾ ਆਈ, ਤੇ ਅੱਜ ਜਦੋਂ ਮਾਤਾ ਦਾ ਬਿਆਨ ਆਇਆ, ਮਾਤਾ ਦੇ ਬਿਆਨ ਤੋਂ ਬਾਅਦ ਦੇ ਵਿੱਚ ਹੀ ਉਹਨਾਂ ਨੇ ਕਿਹਾ ਕਿ ਮੇਰੇ ਮਨ ਨੂੰ ਬਹੁਤ ਠੇਸ ਪਹੁੰਚੀ ਕਿ ਮੇਰੀ ਮਾਂ ਨੇ ਇਹ ਗੱਲ ਕਹੀ।
ਇੱਕ NSA ਲੱਗਾ ਇਨਸਾਨ, ਉਹਨਾਂ ਨੂੰ ਇੰਨੀ ਸੁਵਿਧਾ ਨਹੀਂ ਦਿੱਤੀ ਜਾਂਦੀ, ਪਰ ਉਹਨਾਂ ਨੂੰ ਉਹ ਕਹਿੰਦੇ ਕਿ ਸਾਡੀ ਰੋਜ਼ ਗੱਲਬਾਤ ਹੁੰਦੀ ਹੈ। ਇਹ ਚੱਲਦਾ ਕੀ ਪਿਆ ਅੰਦਰ?
ਤਾਂ ਹੀ ਮੈਂ ਭਗਵੰਤ ਮਾਨ ਜੀ ਨੂੰ ਵਾਰ-ਵਾਰ ਕਹਿੰਦਾ ਕਿ ਉਹਨਾਂ ਨੂੰ ਜਿਹੜਾ ਕਿ NSA ਹਟਾਈ ਜਾਵੇ, ਰਿਹਾ ਕੀਤਾ ਜਾਵੇ, ਤਾਂ ਕਿ ਪਤਾ ਲੱਗ ਸਕੇ ਕਿ ਕਿਹੜੀਆਂ ਏਜੰਸੀਆਂ ਦੇ ਨਾਲ ਇਹ ਰਲ ਮਿਲ ਕੇ ਸਾਰਾ ਕੁਝ ਹੋ ਰਿਹਾ। ਜਦੋਂ ਉਹ ਸਹੁੰ ਚੁੱਕਣ ਗਏ ਤਾਂ ਤੁਸੀਂ ਵੇਖਿਆ ਕਿ ਕਿੱਡੇ ਵੱਡੇ ਸਿਕਿਉਰਿਟੀ ਬਲ ਦੇ ਵਿੱਚ ਉਹਨਾਂ ਨੂੰ ਜਿਹੜਾ ਕਿ ਉੱਥੋਂ ਤੱਕ ਲੈ ਕੇ ਗਏ, ਔਰ ਉੱਥੋਂ ਤੱਕ ਜਦੋਂ ਲੈ ਕੇ ਗਏ ਆ ਤੇ ਮੇਰੇ ਹਿਸਾਬ ਨਾਲ ਤਾਂ ਉਦੋਂ ਦਾ ਪੰਜਾਬ ਦਾ ਮੁੱਖ ਮੰਤਰੀ ਵੀ ਨਹੀਂ ਕਿਤੇ ਐ ਸਹੁੰ ਚੱਕਣ ਜਾਂਦਾ। ਗੱਲ ਇਹ ਹੈ ਕਿ ਜਦੋਂ ਸਰਕਾਰਾਂ ਦੀ ਸ਼ਹਿ ਹੋਵੇ ਉਦੋਂ ਜੇਲ੍ਹਾਂ ਵੀ ਜਿਹੜੀਆਂ ਨੇ ਹੋਟਲ ਹੁੰਦੇ ਆ।
ਪਲੀਜ਼ ਦੱਸੋ ਕਿ ਜਲੰਧਰ ਦੀ ਸਿਆਸਤ ਕਿਸ ਤਰ੍ਹਾਂ ਦੇਖਦੇ ਪਏ?
ਗੱਲ ਇਹ ਹੈ ਕਿ ਜਲੰਧਰ ਦੇ ਵਿੱਚ ਲੋਕ ਮਨ ਬਣਾਈ ਬੈਠੇ ਨੇ। ਲੋਕ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਹਰ ਵਰਗ ਜਿਹੜਾ ਉਹ ਦੁਖੀ ਹੈ, ਚਾਹੇ ਕੋਈ ਇੰਡਸਟਰੀਅਲਿਸਟ ਆ। ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਬਹੁਤ ਮਾੜੀ ਹੈ। ਜੋ ਹਾਲਾਤ ਨੇ, ਜਿਵੇਂ ਕੱਲ ਦੀ ਇੱਕ ਜਿਹੜੀ ਖਬਰ ਆ ਰਹੀ ਸੀ ਕਿ ਫੁੱਟਬਾਲ ਚੌਂਕ ਦੇ ਵਿੱਚ ਜਿਹੜੀ ਆ ਕਿ ਸ਼ਰੇਆਮ ਚੈਨੀ ਖੋਹ ਕੇ ਭੱਜ ਗਏ, ਔਰ ਜਿਹੋ ਜਿਹੇ ਮਾੜੇ ਹਾਲਾਤ ਹੋਣ ਲੋਕ ਉਦੋਂ ਸਰਕਾਰ ਤੋਂ ਜਿਹੜੇ ਉਹ ਦੁਖੀ ਹੁੰਦੇ ਆ, ਔਰ ਲੋਕ ਮਨ ਬਣਾਈ ਬੈਠੇ ਨੇ, ਔਰ ਕਾਂਗਰਸ ਨੂੰ ਇੱਕ ਇੱਕ ਵੋਟ ਜਿਹੜੀ ਆ ਉਹ 10 ਤਰੀਕ ਨੂੰ ਜਿਹੜੀ ਉਹ ਪਾਉਣਗੇ।
ਅੱਛਾ, ਮੈਂ ਖਡੂਰ ਸਾਹਿਬ ਦੀ ਇਲੈਕਸ਼ਨ ਤੋਂ ਬਾਅਦ ਜੋ ਹਾਲਾਤ ਬਣੇ ਉਹਨਾਂ ਬਾਰੇ ਵੀ ਜ਼ਿਕਰ ਕਰਨਾ ਚਾਹੁੰਦਾ। ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਇੱਕ ਲੈਟਰ ਜਿਹੜੀ ਆ ਉਹ ਖਾਸ ਕਰਕੇ ਚੱਲਦੀ ਪਈ ਹੈ ਔਰ ਹੁਣ ਉਹ ਦੁਵਿਧਾ ਮਚ ਗਈ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਜਿਸ ਦਿਨ ਬਾਬਾ ਬੁੱਢਾ ਸਾਹਿਬ ਨਤਮਸਤਕ ਹੋ ਕੇ ਆਇਆ ਅੱਜ ਤੋਂ 3 ਦਿਨ ਪਹਿਲਾਂ, ਤਾਂ ਮੈਂ ਉਦੋਂ ਵੀ ਮੀਡੀਆ ਸਾਹਮਣੇ ਇਹ ਗੱਲ ਕਹੀ ਸੀ ਕਿ ਉਹਨਾਂ ਨੇ ਮੇਰੇ ਕੋਲ ਸਵਾਲ ਕੀਤਾ ਸੀ ਕਿ ਅੱਜ ਉਹਨਾਂ ਦੇ ਮਾਤਾ ਜੀ ਨੇ ਕਿਹਾ ਕਿ ਸਾਡਾ ਖਾਲਿਸਤਾਨ ਦੇ ਨਾਲ ਕੋਈ ਤਾਲਮੇਲ ਨਹੀਂ, ਤਾਂ ਮੈਂ ਉਦੋਂ ਵੀ ਇਹ ਗੱਲ ਉਹਨਾਂ ਨੂੰ ਇਸ ਗੱਲ ਕਿਹਾ ਸੀਗਾ ਕਿ ਉਹਨਾਂ ਦਾ ਤਾਲਮੇਲ ਅੱਜ ਉਹ ਕਹਿੰਦੇ ਤਾਲਮੇਲ ਨਹੀਂ, ਤੇ ਜਿਹੜੀਆਂ ਪਹਿਲਾਂ ਵੋਟਾਂ ਲਈਆਂ ਨੇ ਉਦੋਂ ਖਾਲਿਸਤਾਨ ਦੇ ਨਾਂ ਤੇ ਲਈਆਂ ਨੇ।
ਹੂੰ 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 ਹੂੰ
ਔਰ ਮੈਂ ਤਾਂ ਭਗਵੰਤ ਮਾਨ ਜੀ ਨੂੰ ਇਹ ਬੇਨਤੀ ਕਰਦਾ ਕਿ ਲੋਕਾਂ ਦੇ ਵਿੱਚ ਇਹਨਾਂ ਦਾ ਚਿਹਰਾ ਜਿਹੜਾ ਉਹ ਨੰਗਾ ਕਰਨਾ ਚਾਹੀਦਾ। ਔਰ ਜੇ ਲੋਕਾਂ ਨੇ ਫਤਵਾ ਦਿੱਤਾ, ਸ਼੍ਰੀ ਖਡੂਰ ਸਾਹਿਬ ਦੇ ਲੋਕਾਂ ਨੇ ਫਤਵਾ ਦਿੱਤਾ ਹੈ ਕਿ ਇਹਨਾਂ ਨੂੰ ਮੈਂਬਰ ਪਾਰਲੀਮੈਂਟ ਜਿਤਾ ਕੇ ਭੇਜਿਆ, ਔਰ ਇਹਨਾਂ ਦੀ NSA ਜਿਹੜੀ ਆ ਉਹਨੂੰ ਜਿਹੜਾ ਕਿ ਉਹਨੂੰ ਹਟਾ ਕੇ ਇਹਨਾਂ ਨੂੰ ਰਿਹਾ ਕੀਤਾ ਜਾਵੇ ਔਰ ਆਣ ਕੇ ਲੋਕਾਂ ਦੇ ਵਿੱਚ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਕਰ ਸਕਣ ਔਰ ਲੋਕਾਂ ਦੇ ਸਾਹਮਣੇ ਪਤਾ ਲੱਗ ਸਕੇ ਕਿ ਇਹ ਖਾਲਿਸਤਾਨ ਦੀ ਮੰਗ ਕਰਦੇ ਆ, ਨੌਜਵਾਨਾਂ ਦੀ ਮੰਗ, ਬੇਰੋਜ਼ਗਾਰੀ ਦੂਰ ਕਰਨਗੇ ਜਾਂ ਨਸ਼ਾ ਦੂਰ ਕਰਨਗੇ ਜਾਂ ਖਾਲਿਸਤਾਨ ਦੀ ਗੱਲ ਕਰਨਗੇ।
ਜ਼ੀਰਾ ਸਾਹਿਬ ਵਿੱਚ, ਅੱਛਾ ਜ਼ੀਰਾ ਸਾਹਿਬ, ਵਿੱਚ ਇੱਕ ਹੋਰ ਗੱਲ ਹੈਗੀ ਹੈ, ਭਾਈ ਅੰਮ੍ਰਿਤਪਾਲ ਸਿੰਘ ਦਾ ਵੀ ਬਿਆਨ ਵਾਪਸ ਆਉਂਦਾ ਹੈ ਜਾਂ ਮਤਲਬ ਕਥਿਤ ਤੌਰ ਤੇ ਬਿਆਨ ਆਉਂਦਾ ਆ। ਹੁਣ ਗੱਲ ਇੱਥੇ ਖੜਦੀ ਹੈ ਕਿ ਇੱਕ NSA ਲੱਗਿਆ ਮੇਰਾ ਮੁਲਜ਼ਮ ਹੈਗਾ ਜਾਂ ਬੰਦਾ ਹੈਗਾ ਆ, ਉਹ ਕਿੱਦਾਂ ਆਪਣਾ ਬਿਆਨ ਜਾਰੀ ਕਰ ਰਿਹਾ? ਜੇਲ੍ਹ 'ਚ ਰਹਿੰਦੇ ਆ ਜਾਂ ਹਾਈ ਸਿਕਿਉਰਿਟੀ 'ਚ ਰਹਿੰਦੇ ਆ, ਕੀ ਮਤਲਬ ਉਹਨੂੰ ਫਿਰ ਸੁਵਿਧਾਵਾਂ ਮਿਲੀਆਂ ਨੇ?
ਮੈਂ ਇਹ ਸਵਾਲ ਕੱਲ੍ਹ ਵੀ ਇੱਕ ਖੜਾ ਕੀਤਾ ਸੀਗਾ।
ਹੂੰ
ਮੈਂ ਕਿਹਾ ਕਿ ਜਦੋਂ ਤਾਂ ਇਲੈਕਸ਼ਨ ਸੀ ਉਦੋਂ ਤਾਂ ਭਾਈ ਸਾਹਿਬ ਦੀ ਕੋਈ ਅਪੀਲ ਨਾ ਆਈ, ਤੇ ਅੱਜ ਜਦੋਂ ਮਾਤਾ ਦਾ ਬਿਆਨ ਆਇਆ, ਮਾਤਾ ਦੇ ਬਿਆਨ ਤੋਂ ਬਾਅਦ ਦੇ ਵਿੱਚ ਹੀ ਉਹਨਾਂ ਨੇ ਕਿਹਾ ਕਿ ਮੇਰੇ ਮਨ ਨੂੰ ਬਹੁਤ ਠੇਸ ਪਹੁੰਚੀ ਕਿ ਮੇਰੀ ਮਾਂ ਨੇ ਇਹ ਗੱਲ ਕਹੀ।
ਹੂੰ ਹੂੰ
ਇਸ ਕਰਕੇ ਮੈਂ ਤਾਂ ਉਦੋਂ ਵੀ ਇਹ ਗੱਲ ਕਹੀ ਸੀਗੀ ਕਿ ਉਹਨਾਂ ਨੂੰ, ਤਾਂ ਹੀ ਮੈਂ ਭਗਵੰਤ ਮਾਨ ਜੀ ਨੂੰ ਵਾਰ-ਵਾਰ ਕਹਿੰਦਾ ਕਿ ਉਹਨਾਂ ਨੂੰ ਜਿਹੜਾ ਕਿ NSA ਹਟਾਈ ਜਾਵੇ, ਰਿਹਾ ਕੀਤਾ ਜਾਵੇ, ਤਾਂ ਕਿ ਪਤਾ ਲੱਗ ਸਕੇ ਕਿ ਕਿਹੜੀਆਂ ਏਜੰਸੀਆਂ ਦੇ ਨਾਲ ਇਹ ਰਲ ਮਿਲ ਕੇ ਸਾਰਾ ਕੁਝ ਹੋ ਰਿਹਾ।
ਮੈਂ ਆਖਰੀ ਸਵਾਲ ਵਿੱਚ ਪੁੱਛਣਾ ਚਾਹੁੰਦਾ, ਪਿਤਾ ਉਹਨਾਂ ਦੇ ਕਹਿੰਦੇ ਆ ਕਿ ਸਾਡੀ ਰੋਜ਼ ਗੱਲ ਹੁੰਦੀ ਆ ਜਾਂ ਮਤਲਬ ਮੁਲਾਕਾਤ ਵੀ ਹੁੰਦੀ ਆ ਜਾਂ ਫੋਨ ਤੇ ਗੱਲ ਹੁੰਦੀ ਆ। ਇੱਕ NSA ਲੱਗਾ ਇਨਸਾਨ, ਉਹਨਾਂ ਨੂੰ ਇੰਨੀ ਸੁਵਿਧਾ ਨਹੀਂ ਦਿੱਤੀ ਜਾਂਦੀ, ਪਰ ਉਹਨਾਂ ਨੂੰ ਉਹ ਕਹਿੰਦੇ ਕਿ ਸਾਡੀ ਰੋਜ਼ ਗੱਲਬਾਤ ਹੁੰਦੀ ਹੈ। ਇਹ ਚੱਲਦਾ ਕੀ ਪਿਆ ਅੰਦਰ ਖਾਤੇ?
ਗੱਲ ਇਹ ਹੈ ਕਿ ਜਦੋਂ ਸਰਕਾਰਾਂ ਦੀ ਸ਼ਹਿ ਹੋਵੇ, ਉਦੋਂ ਜੇਲ੍ਹਾਂ ਵੀ ਜਿਹੜੀਆਂ ਨੇ ਹੋਟਲ ਹੁੰਦੇ ਆ।
ਕਿਹੜੀ ਸਰਕਾਰ ਦੀ ਸ਼ਹਿ ਹੋ ਸਕਦੀ?
ਆ ਤੁਸੀਂ ਆ ਭਾਨੇ ਦੀ ਗੱਲ ਕੀਤੀ ਹੈ ਕਿ ਅੱਗੇ ਦਲਜੀਤ ਸਿੰਘ ਭਾਨਾ ਅੱਜ ਪਟਿਆਲਾ ਜੇਲ੍ਹ ਦੇ ਵਿੱਚ, ਤੇ ਪਟਿਆਲਾ ਜੇਲ੍ਹਾਂ ਦਾ ਜਿਹੜਾ ਮਹਿਕਮਾ ਹੈ ਉਹ ਕਹਿੰਦੇ ਕੋਲ ਆ, ਉਹਨੂੰ ਕੌਣ ਚਲਾ ਰਿਹਾ ਜੇਲ੍ਹਾਂ ਨੂੰ? ਅੱਜ ਜੇਲ੍ਹਾਂ ਦੇ ਵਿੱਚ ਨਸ਼ਾ ਜਿਹੜਾ ਧੜਾ ਧੜ ਵਿਕ ਰਿਹਾ, ਉਹ ਕਿਹਦੀ ਸ਼ਹਿ ਨਾਲ ਵਿਕ ਰਿਹਾ?
ਨਹੀਂ, ਭਾਈ ਅੰਮ੍ਰਿਤਪਾਲ ਸਿੰਘ ਤਾਂ ਅਸਾਮ ਦੀ ਜੇਲ੍ਹ 'ਚ ਨੇ।
ਪਰ ਅੱਜ ਮੈਂ ਅਸਾਮ ਦੀ ਜੇਲ੍ਹ ਦੀ ਤੇ ਮੈਂ ਗੱਲ ਕਰਦਾ ਵਾਂ, ਪਰ ਗੱਲ ਇਹ ਹੈ ਕਿ ਜੇ ਉਹਨਾਂ ਨੂੰ ਲੈ ਕੇ ਆਉਂਦੀ ਹੈ ਤਾਂ ਉਹਨੂੰ ਇੱਥੋਂ ਦੀ punjab police ਲੈ ਕੇ ਆਉਂਦੀ ਹੈ। ਜੇ ਕੋਈ ਗੱਲਬਾਤ ਹੁੰਦੀ ਹੈ, ਜੇ NSA ਲਾਈ ਹੈ ਤੇ ਇੱਥੋਂ ਵਾਲਿਆਂ ਨੇ ਲਾਈ ਹੈ। ਔਰ ਮੈਂ ਗੱਲ ਕਹਿੰਦਾ ਕਿ ਜਦੋਂ ਉਹ ਸਹੁੰ ਚੁੱਕਣ ਗਏ ਤਾਂ ਤੁਸੀਂ ਵੇਖਿਆ ਕਿ ਕਿੱਡੇ ਵੱਡੇ ਸਿਕਿਉਰਿਟੀ ਬਲ ਦੇ ਵਿੱਚ ਉਹਨਾਂ ਨੂੰ ਜਿਹੜਾ ਕਿ ਉੱਥੋਂ ਤੱਕ ਲੈ ਕੇ ਗਏ, ਔਰ ਉੱਥੋਂ ਤੱਕ ਜਦੋਂ ਲੈ ਕੇ ਗਏ ਆ ਤੇ ਮੇਰੇ ਹਿਸਾਬ ਨਾਲ ਤਾਂ ਉਦੋਂ ਦਾ ਪੰਜਾਬ ਦਾ ਮੁੱਖ ਮੰਤਰੀ ਵੀ ਨਹੀਂ ਕਿਤੇ ਐ ਸਹੁੰ ਚੱਕਣ ਜਾਂਦਾ।
ਠੀਕ ਹੈ, ਬਿਲਕੁਲ ਬਿਲਕੁਲ। ਇਹ ਹਾਲਾਤ ਫਿਲਹਾਲ ਆਮ ਆਦਮੀ ਪਾਰਟੀ ਨੂੰ ਲੈ ਕੇ ਔਰ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਕੁਲਬੀਰ ਸਿੰਘ ਜ਼ੀਰਾ, ਕਿਉਂਕਿ ਉਹਨਾਂ ਦੇ ਨਾਲ ਚੋਣ ਲੜ ਹਟੇ ਨੇ, MP ਦੀ ਚੋਣ ਲੜੀ ਸੀਗੀ ਔਰ ਉਸ ਦੇ ਵਿੱਚ ਵੱਡਾ ਫਤਵਾ ਭਾਈ ਅੰਮ੍ਰਿਤਪਾਲ ਸਿੰਘ ਨੇ ਹਾਸਲ ਕੀਤਾ ਸੀ। ਅੱਜ ਜੋ ਹਾਲਾਤ ਬਣੇ ਹੋਏ ਨੇ ਉਸ ਬਾਰੇ ਕੁਲਬੀਰ ਜ਼ੀਰਾ ਆਪਣਾ ਬਿਆਨ ਦਿੰਦੇ ਹੋਏ, ਕੀ ਕੁਝ ਹੋਵੇਗਾ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ। ਬਣੇ ਰਹੋ one India Punjabi.
Subscribe to One India channel and never miss an update.